ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab Fact ਉੱਤੇ। ਸੋ ਦੋਸਤੋ, ਜਿਹੜੀ ਗੱਲਬਾਤ ਅੱਜ ਆਪਾਂ ਕਰਨੀ ਆ, ਉਹ ਕਰਨੀ ਆ ਦੋ ਬੀਬੀਆਂ ਬਾਰੇ ਜਿਨ੍ਹਾਂ ਨੂੰ ਇਸ ਲਈ ਸ਼ਹੀਦ ਕਰ ਦਿੱਤਾ ਗਿਆ ਕਿਉਂਕਿ ਉਹ ਸਿਰਫ ਖਾੜਕੂ ਸਿੰਘਾਂ ਦੀਆਂ ਸੇਵਾ ਕਰਦੀਆਂ ਸਨ, ਉਹਨਾਂ ਦੇ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ ਸਨ, ਉਹਨਾਂ ਨੂੰ ਖਵਾਉਂਦੀਆਂ ਸਨ। ਸੋ ਇਹ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਦਲਜੀਤ ਸਿੰਘ ਜੀ ਦੱਸਦੇ ਨੇ, ਕਹਿੰਦੇ ਵੀ ਪਿੱਛੇ ਜਿਹੇ ਮੈਂ ਰਈਏ ਕੋਲ ਪਿੰਡ ਵਿੱਚ ਆਪਣੇ ਜਾਣ ਪਛਾਣ ਵਾਲਿਆਂ ਕੋਲ ਰਾਤ ਰਿਹਾ। ਇੱਕ ਵਾਰ ਪ੍ਰਸ਼ਾਦਾ ਛਕਣ ਤੋਂ ਬਾਅਦ ਉਹਨਾਂ ਦਾ ਬਜ਼ੁਰਗ ਗੱਲਾਂ ਕਰਨ ਲੱਗ ਪਿਆ ਮੇਰੇ ਨਾਲ। ਗੱਲਬਾਤ ਵਿੱਚ ਗੱਲ ਖਾੜਕੂ ਸੰਘਰਸ਼ ਦੀ ਚੱਲ ਪਈ। ਉਸ ਬਜ਼ੁਰਗ ਨੇ ਕਿਹਾ ਕਿ ਸਾਡੇ ਮਾਝੇ ਵਿੱਚ ਤਾਂ ਬਹੁਤ ਘਾਣ ਹੋਇਆ ਭਾਈ। ਇਹ ਲੋਕ ਭਾਵਕ ਅਤੇ ਭੋਲੇ ਨੇ, ਜਿੱਧਰ ਨੂੰ ਵੀ ਤੁਰ ਪੈਂਦੇ ਨੇ ਵਹੀਰਾਂ ਘੱਤ ਦਿੰਦੇ ਨੇ ਅਤੇ ਅੱਗਾ ਪਿੱਛਾ ਨਹੀਂ ਸੋਚਦੇ। ਸਾਡੇ ਇਲਾਕੇ ਵਿੱਚ ਕੋਈ ਪਿੰਡ ਜਾਂ ਘਰ ਅਜਿਹਾ ਨਹੀਂ ਹੈਗਾ ਜਿਸ ਨੂੰ ਸੇਕ ਨਾ ਲੱਗਿਆ ਹੋਵੇ। ਸਾਡੇ ਹਰ ਘਰ ਦਾ ਆਪਣਾ ਜਾਂ ਕੋਈ ਜਾਣ ਪਛਾਣ ਵਾਲਾ ਇਹ ਅੱਗ ਵਿੱਚ ਜ਼ਰੂਰ ਸੜਿਆ। ਉਹਦੇ ਅੰਦਰ ਆਮ ਲੋਕਾਂ ਦੇ ਨੁਕਸਾਨ ਦਾ ਬਹੁਤ ਦਰਦ ਸੀ। ਉਹ ਇਸ ਤਰ੍ਹਾਂ ਹੀ ਗੱਲਾਂ ਕਰਦਾ ਰਿਹਾ, ਸ਼ਾਇਦ ਉਸ ਨੂੰ ਇਹ ਗੱਲਾਂ ਕਰਕੇ ਆਰਾਮ ਮਿਲ ਰਿਹਾ ਸੀ ਕਿ ਉਹ ਆਪਣਾ ਫਰਜ਼ ਅਦਾ ਕਰ ਰਿਹਾ। ਉਸ ਨੇ ਕਈ ਸਾਰੀਆਂ ਦਰਦ ਭਰੀਆਂ ਵਾਰਤਾਵਾਂ ਸੁਣਾਈਆਂ, ਉਹਨਾਂ ਵਿੱਚੋਂ ਇੱਕ ਮੇਰੇ ਮਨ ਵਿੱਚ ਬੈਠ ਗਈ ਕਿਉਂਕਿ ਉਸ ਘਟਨਾ ਬਾਰੇ ਮੈਂ ਪਹਿਲਾਂ ਵੀ ਸੁਣਿਆ ਹੋਇਆ ਸੀ, ਪਰ ਘਟਨਾ ਦੇ ਪਾਤਰਾਂ ਬਾਰੇ ਪੂਰਾ ਪਤਾ ਨਹੀਂ ਸੀਗਾ। ਉਸ ਨੇ ਮੈਨੂੰ ਪੁੱਛਿਆ ਕਿ ਕੀ ਸਾਰੇ ਸ਼ਹੀਦ ਹੋਏ ਸਿੰਘਾਂ ਦਾ, ਮਾਰੇ ਗਏ ਲੋਕਾਂ ਦਾ ਪੂਰਾ ਵੇਰਵਾ ਇਕੱਠਾ ਹੋਇਆ? ਮੈਂ ਕਿਹਾ ਵੀ ਨਹੀਂ, ਅਜੇ ਸਾਰਿਆਂ ਦਾ ਪਤਾ ਨਹੀਂ ਲੱਗਿਆ, ਪਰ ਕਈ ਸਿੰਘ ਅਤੇ ਜਥੇਬੰਦੀਆਂ ਇਸ ਕੰਮ ਵਿੱਚ ਲੱਗੇ ਹੋਏ ਨੇ। ਸਾਰੇ ਸੱਚ ਦਾ ਸਾਹਮਣੇ ਆਉਣਾ ਮੁਸ਼ਕਲ ਲੱਗਦਾ ਹੈ ਕਿਉਂਕਿ ਇਹਦਾ ਪਸਾਰ ਹੀ ਬਹੁਤ ਵੱਡਾ ਸੀ। ਫਿਰ ਉਸ ਬਜ਼ੁਰਗ ਨੇ ਦੋ ਬੀਬੀਆਂ ਦੀ ਗਾਥਾ ਸੁਣਾਈ ਜੋ ਉਹਦੀ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਸਨ ਤੇ ਪਿੱਛੋਂ ਉਹ ਖਡੂਰ ਸਾਹਿਬ ਦੇ ਇਲਾਕੇ ਦੀਆਂ ਸਨ। ਇੱਕ ਬੀਬੀ ਦਾ ਵਿਆਹ ਸਰਕਾਰੀ ਮੁਲਾਜ਼ਮ ਨਾਲ ਹੋਇਆ ਸੀ ਜੋ ਲੁਧਿਆਣੇ ਨੌਕਰੀ ਕਰਦਾ ਸੀ ਅਤੇ ਆਪਣੇ ਦਫ਼ਤਰ ਦੇ ਨੇੜੇ ਹੀ ਹੈਬੋਵਾਲ ਪਿੰਡ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਹੁੰਦਾ ਸੀ। ਇੱਥੇ ਇਹਨਾਂ ਦਾ ਰਾਬਤਾ ਟਾਈਗਰ ਫੋਰਸ ਦੇ ਸਿੰਘਾਂ ਨਾਲ ਹੋ ਗਿਆ ਤੇ ਉਹ ਇਹਨਾਂ ਦੇ ਘਰ ਆਉਣ ਜਾਣ ਲੱਗ ਪਏ। ਹੌਲੀ-ਹੌਲੀ ਉਹ ਇਹਨਾਂ ਦੇ ਬਹੁਤ ਨੇੜੇ ਹੋ ਗਏ ਤੇ ਆਪਣਾ ਸਾਰਾ ਮਾਲ ਅਸਲਾ ਵੀ ਇੱਥੇ ਰੱਖਣ ਲੱਗ ਪਏ। ਫਿਰ ਉਸ ਬਜ਼ੁਰਗ ਨੇ ਉਸ ਬੀਬੀ ਦਾ ਨਾਂ ਲੈ ਕੇ ਉਸ ਨੂੰ ਯਾਦ ਕੀਤਾ ਕਿ ਉਹ ਬਹੁਤ ਚੰਗੀ ਅਤੇ ਸੂਝਵਾਨ ਕੁੜੀ ਸੀ। ਉਹ ਜਾਂ ਤਾਂ ਉਹਨਾਂ ਸਿੰਘਾਂ ਦੀ ਸੇਵਾ ਵਿੱਚ ਰਹਿੰਦੀ ਜਾਂ ਫਿਰ ਉਹਨਾਂ ਦੀ ਪਾਠ ਕਰਦੀ ਰਹਿੰਦੀ। ਉਹ ਸਾਰਿਆਂ ਨੂੰ ਬਹੁਤ ਪਿਆਰ ਕਰਨ ਵਾਲੀ ਅਤੇ ਸੇਵਾ ਕਰਨ ਵਾਲੀ ਸੀ। ਉਸਨੇ ਆਪਣੇ ਸੁਭਾਅ ਅਨੁਸਾਰ ਸਿੰਘਾਂ ਤੋਂ ਆਪਣਾ ਪਰਿਵਾਰ ਅਤੇ ਸਾਰਾ ਕੁਝ ਨਿਛਾਵਰ ਕਰ ਦਿੱਤਾ। ਉਹਨਾਂ ਜੁਝਾਰੂ ਸਿੰਘਾਂ ਨਾਲ ਦੁਆਬੇ ਦਾ ਇੱਕ ਨੌਜਵਾਨ ਸਿੰਘ ਵੀ ਸੀ ਜੋ ਬਹੁਤ ਚੰਗੇ ਸੁਭਾਅ ਦਾ ਸੀ ਅਤੇ ਚੜ੍ਹਦੀ ਕਲਾ ਵਾਲਾ ਸੀ। ਉਹਦੇ ਵਿਆਹ ਦੀ ਗੱਲ ਚੱਲੀ ਤਾਂ ਇਸ ਬੀਬੀ ਨੇ ਆਪਣੇ ਪੇਕਿਆਂ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਕੁੜੀ ਦਾ ਵਿਆਹ ਉਸ ਸਿੰਘ ਨਾਲ ਕਰਾ ਦਿੱਤਾ। ਉਹ ਕੁੜੀ ਵੀ ਬਹੁਤ ਸੁਚੱਜੀ ਅਤੇ ਭੋਲੀ ਭਾਲੀ ਸੀ ਵਿਚਾਰੀ। ਹੁਣ ਦੋਵੇਂ ਬੀਬੀਆਂ ਆਪਣਾ ਸਮਾਂ ਸਿੰਘਾਂ ਦੀ ਸੇਵਾ ਅਤੇ ਸੰਘਰਸ਼ ਲਈ ਅਰਦਾਸ ਵਿੱਚ ਗੁਜ਼ਾਰ ਦਿੰਦੀਆਂ। ਵਿਆਹ ਤੋਂ 3 ਕੁ ਮਹੀਨੇ ਬਾਅਦ ਕੋਈ ਸਿੰਘ ਫੜਿਆ ਗਿਆ ਜੋ ਇਹਨਾਂ ਕੋਲ ਆਇਆ ਸੀ।
ਉਸ ਦੇ ਦੱਸਣ ਉੱਤੇ ਲੁਧਿਆਣਾ ਪੁਲਿਸ ਦੇ ਅਫਸਰਾਂ ਨੇ ਸਾਰਾ ਪਰਿਵਾਰ ਹੀ ਚੁੱਕ ਲਿਆ ਇੱਕ ਵਾਰੀ। ਕੁਝ ਦਿਨਾਂ ਵਿੱਚ ਹੀ ਉਸ ਜਥੇ ਦੇ ਕਈ ਸਿੰਘ ਫੜੇ ਗਏ। ਨਵਾਂ ਵਿਆਹਿਆ ਜੋੜਾ ਵੀ ਫੜਿਆ ਗਿਆ। ਪੁਲਿਸ ਨੇ ਖਾੜਕੂ ਸਿੰਘਾਂ ਦੇ ਮੁਕਾਬਲੇ ਬਣਾ ਦਿੱਤੇ ਅਤੇ ਇਨਾਮ ਵੀ ਲੈ ਲਏ। ਉਹਨਾਂ ਦੋਵਾਂ ਬੀਬੀਆਂ ਤੇ ਸਰਕਾਰੀ ਮੁਲਾਜ਼ਮ ਘਰ ਵਾਲੇ ਨੂੰ ਵੀ ਪੁਲਿਸ ਨੇ ਮਾਰ ਕੇ ਨਹਿਰ ਵਿੱਚ ਰੋੜ੍ਹ ਦਿੱਤਾ। ਇਹ ਕਹਿੰਦੇ ਉਸ ਬਜ਼ੁਰਗ ਦੀਆਂ ਅੱਖਾਂ ਭਰ ਆਈਆਂ ਅਤੇ ਆਵਾਜ਼ ਭਾਰੀ ਹੋ ਗਈ। ਕੁਝ ਪਲ ਰੁਕ ਕੇ ਉਹ ਕਹਿਣ ਲੱਗਾ ਵੀ ਚਲੋ ਖਾੜਕੂਆਂ ਨੇ ਤਾਂ ਬੰਦੇ ਮਾਰੇ ਹੋਣੇ ਨੇ, ਉਹਨਾਂ ਉੱਤੇ ਇਨਾਮ ਵੀ ਸੀਗੇ ਤੇ ਪੁਲਿਸ ਨੇ ਉਹਨਾਂ ਨੂੰ ਮਾਰ ਕੇ ਇਨਾਮ ਲੈ ਲਿਆ, ਪਰ ਇਹ ਕੁੜੀਆਂ ਤਾਂ ਬਹੁਤ ਮਾਸੂਮ ਸਨ। ਉਹਨਾਂ ਨੂੰ ਸੇਵਾ ਕਰਨ, ਪਿਆਰ ਕਰਨ ਤੇ ਸਾਰਿਆਂ ਦਾ ਖਿਆਲ ਰੱਖਣ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਪਤਾ। ਜੇ ਉਹਨਾਂ ਨੂੰ ਛੱਡ ਦਿੰਦੇ ਤਾਂ ਸਰਕਾਰ ਦਾ ਕੀ ਨੁਕਸਾਨ ਹੋ ਜਾਂਦਾ। ਫਿਰ ਉਸ ਨੇ ਆਪਣੇ ਆਪ ਨੂੰ ਸਵਾਲ ਕੀਤਾ ਵੀ ਉਹਨਾਂ ਨੂੰ ਪੁਲਿਸ ਨੇ ਕਿਵੇਂ ਮਾਰਿਆ ਹੋਊ, ਉਹ ਤਾਂ ਇੰਨੀਆਂ ਪਿਆਰੀਆਂ ਸਨ। ਐਨੇ ਵਿੱਚ ਦੁੱਧ ਆ ਗਿਆ, ਗੱਲ ਦਾ ਰੌਂ ਬਦਲ ਗਿਆ। ਦੁੱਧ ਪੀਂਦਿਆਂ ਹੋਇਆ ਉਹ ਬਜ਼ੁਰਗ ਫੇਰ ਕਹਿਣ ਲੱਗ ਪਿਆ, ਕਹਿੰਦਾ ਵੀ ਮੈਨੂੰ ਉਹਨਾਂ ਕੁੜੀਆਂ ਦੇ ਚਿਹਰੇ ਵਾਰ-ਵਾਰ ਯਾਦ ਆਉਂਦੇ ਨੇ, ਪਰ ਉਹ ਅਖੀਰਲੇ ਵੇਲੇ ਕਿਹੋ ਜਿਹੇ ਹੋਏ ਹੋਣਗੇ, ਉਹਨਾਂ ਨੂੰ ਕਿਸ ਤਰ੍ਹਾਂ ਮਾਰ ਕੇ ਨਹਿਰ ਵਿੱਚ ਸੁੱਟ ਕੇ ਗੁੰਮਨਾਮ ਕਰ ਦਿੱਤਾ ਹੋਵੇਗਾ। ਮੈਂ ਇੰਨਾ ਹੀ ਕਿਹਾ ਵੀ ਇਹ ਦਰਦ ਬਹੁਤ ਵੱਡਾ ਹੈ। ਜਦੋਂ ਉਹ ਬਜ਼ੁਰਗ ਫਤਿਹ ਬੁਲਾ ਕੇ ਚਲਾ ਗਿਆ ਤਾਂ ਮੈਂ ਵੀ ਇਸ ਛੋਟੀ ਜਿਹੀ ਕਹਾਣੀ ਬਾਰੇ ਸੋਚਣ ਲੱਗ ਪਿਆ। ਮੈਨੂੰ ਵੀ ਇਹ ਗੱਲ ਕਈ ਵਾਰ ਚੇਤੇ ਆਉਂਦੀ ਹੈ ਤਾਂ ਸੋਚਦਾ ਵੀ ਅਜਿਹੀਆਂ ਮਾਸੂਮ ਅਤੇ ਪਾਕ ਰੂਹਾਂ ਦੀ ਯਾਦ ਨੂੰ ਕਿਵੇਂ ਸਾਂਭਿਆ ਜਾਵੇ। ਇਸੇ ਤਰ੍ਹਾਂ ਇਹ ਸ਼੍ਰੀ amritsar ਸ਼ਹਿਰ ਦੀ ਸੰਨ 91-92 ਦੀ ਗੱਲ ਹੈ, ਜਦੋਂ ਦਿਨੋਂ ਦਿਨ ਸਰਕਾਰ ਦਾ ਹੱਥ ਉੱਪਰ ਹੋ ਰਿਹਾ ਸੀ ਤੇ ਖਾੜਕੂ ਜਥੇ ਕਮਜ਼ੋਰ ਪੈ ਰਹੇ ਸਨ। ਭਾੜੇ ਦੇ ਟੋਲੇ ਅਤੇ ਪੁਲਿਸ ਦੇ ਖੂਫੀਆ ਦਸਤੇ ਬਹੁਤ ਸਰਗਰਮ ਸਨ। ਸਰਕਾਰ ਨੇ ਆਮ ਜਨਤਾ ਵਿੱਚ ਡਰ ਦਾ ਮਾਹੌਲ ਬਣਾ ਦਿੱਤਾ ਸੀ, ਜਿਸ ਕਰਕੇ ਹੁਣ ਸਿਰਫ ਤਕੜੇ ਬੰਦੇ ਹੀ ਠਾਰਾ ਦਿੰਦੇ ਸਨ। ਆਮ ਲੋਕ ਟਲਣ ਲੱਗ ਪਏ ਸਨ ਕਿਉਂਕਿ ਮੁਖਬਰੀ ਅੱਗੇ ਨਾਲੋਂ ਬਹੁਤ ਵੱਧ ਗਈ ਸੀ। ਹਰਮਿੰਦਰ ਸਿੰਘ ਸੁਲਤਾਨਵਿੰਡ ਨੇ ਸ਼ਹਿਰ ਵਿੱਚ ਮੈਨੂੰ ਇੱਕ ਠਹਿਰ ਦਿੱਤੀ ਜੋ ਆਪਣੇ ਸਮੇਂ ਵਿੱਚ ਮਸ਼ਹੂਰ ਵੈਲੀ ਰਿਹਾ ਸੀ। ਉਹਦਾ ਲੋਕਾਂ ਵਿੱਚ ਮਸ਼ਹੂਰ ਨਾਂ ਸੀ ਤੇ ਪੁਲਿਸ ਦੇ ਅਫਸਰਸ਼ਾਹੀ ਵਿੱਚ ਉੱਠਣਾ ਬੈਠਣਾ ਸੀ। ਮੈਂ ਇੱਥੇ ਸਿਰਫ 3 ਕੁ ਵਾਰ ਗਿਆ ਤੇ ਇੱਕ ਰਾਤ ਹੀ ਰਿਹਾ। ਕੋਠੀ ਕਾਫੀ ਵੱਡੀ ਸੀ ਅਤੇ ਥੋੜ੍ਹੇ ਜਿਹੇ ਰਹਿੰਦੇ ਸਨ ਉਹਦੇ ਵਿੱਚ। ਮੈਨੂੰ ਕਦੇ ਘਰ ਦਾ ਮਾਲਕ ਮਿਲਿਆ ਨਹੀਂ ਸੀਗਾ ਕਿਉਂਕਿ ਉਹ ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀ। ਉਸ ਦੇ ਰਿਸ਼ਤੇਦਾਰ ਜਾਂ ਕੋਈ ਪਰਿਵਾਰ ਦਾ ਜੀਅ ਹੀ ਉੱਥੇ ਹੁੰਦਾ ਸੀ। ਮਾਲਕ ਨੂੰ ਤਾਂ ਸਾਡੇ ਬਾਰੇ ਪਤਾ ਸੀ, ਪਰ ਸ਼ਾਇਦ ਹੋਰਨਾਂ ਨੂੰ ਨਹੀਂ ਸੀ ਪਤਾ। ਇੱਥੇ ਸਾਡੇ ਲਈ ਇੱਕ ਖਾਸ ਕਮਰਾ ਸੀ ਜਿਸ ਵਿੱਚ ਸਾਰੀਆਂ ਸਹੂਲਤਾਂ ਸਨ ਤੇ ਉੱਥੇ ਕੋਈ ਨਹੀਂ ਸੀ ਆਉਂਦਾ। ਇੱਕ ਵਫਾਦਾਰ ਨੌਕਰੀ ਸੇਵਾ ਪਾਣੀ ਕਰਦਾ ਸੀ ਸਾਡੀ। ਹਰਮਿੰਦਰ ਸਿੰਘ ਨੇ ਦੱਸਿਆ ਕਿ ਇਹ ਬੰਦਾ ਬੜਾ ਤਾਕਤਵਰ ਹੈ ਤੇ ਇੱਥੇ ਸੰਘਰਸ਼ ਦੇ ਬਹੁਤ ਦੁਸ਼ਮਣ ਵੀ ਆਉਂਦੇ ਨੇ। ਇਸ ਦੀ ਸਾਰਿਆਂ ਨਾਲ ਯਾਰੀ ਦੋਸਤੀ ਹੈ, ਪਰ ਆਪਣਾ ਵੀ ਪੂਰਾ ਸਤਿਕਾਰ ਕਰਦਾ ਹੈ ਅਤੇ ਪੂਰਾ ਭਰੋਸੇਯੋਗ ਹੈ। ਉੱਥੇ ਸਾਡੇ ਮੁੱਖ ਨਿਸ਼ਾਨੇ ਵਾਲੇ ਸਿਆਸਤਦਾਨ ਤੇ ਪੁਲਿਸ ਵਾਲੇ ਵੀ ਆ ਕੇ ਪਾਰਟੀਆਂ ਕਰਦੇ ਸਨ। ਅਸੀਂ ਬਸ ਇਹੋ ਖਿਆਲ ਰੱਖਣਾ ਸੀ ਕਿ ਕੋਈ ਇਹੋ ਜਿਹਾ ਬੰਦਾ ਨਾ ਟੱਕਰ ਜਾਵੇ। ਹੋਰ ਪੱਖਾਂ ਤੋਂ ਇਹ ਸਭ ਤੋਂ ਸੁਰੱਖਿਅਤ ਥਾਂ ਸੀ ਕਿਉਂਕਿ ਇਸ ਜਗ੍ਹਾ ਬਾਰੇ ਪੁਲਿਸ ਸੋਚ ਵੀ ਨਹੀਂ ਸੀ ਸਕਦੀ। ਇੱਥੇ ਤਲਾਸ਼ੀ ਦਾ ਕੋਈ ਖਤਰਾ ਨਹੀਂ ਸੀਗਾ। ਅਸੀਂ ਘਰ ਦੇ ਪਿੱਛੋਂ ਦੀ ਜਾ ਕੇ ਸਿੱਧੇ ਹੀ ਗੱਡੀ ਵਿੱਚ ਅੰਦਰ ਬੈਠ ਜਾਂਦੇ ਸਾਂ। ਉੱਥੋਂ ਦੇ ਵਿਸ਼ਵਾਸ ਪਾਤਰ ਯੋਗ ਬੰਦਿਆਂ ਨੂੰ ਪਤਾ ਸੀ ਵੀ ਸਾਨੂੰ ਕਿਸੇ ਹੋਰ ਨਾਲ ਨਹੀਂ ਮਿਲਣ ਦੇਣਾ। ਕਮਾਂਡੋ ਫੋਰਸ ਦੇ ਹੋਰ ਕਈ ਸਿੰਘ ਵੀ ਇੱਥੇ ਲੋੜ ਪੈਣ ਤੇ ਆ ਜਾਂਦੇ ਸੀ। ਜੇ ਕੋਈ ਬੰਦਾ ਆਮ ਲੋਕਾਂ ਵਿੱਚ ਇਹ ਗੱਲ ਕਹੇ ਵੀ ਇੱਥੇ ਖਾੜਕੂ ਆਉਂਦੇ ਨੇ ਤਾਂ ਕਿਸੇ ਨੇ ਵਿਸ਼ਵਾਸ ਨਹੀਂ ਸੀ ਕਰਨਾ। ਲੋਕਾਂ ਵਿੱਚ ਆਮ ਪ੍ਰਭਾਵ ਸੀ ਕਿ ਇਹ ਧਨਾਢ ਵੈਲੀ ਖਾੜਕੂਆਂ ਦੇ ਵਿਰੁੱਧ ਹੈ ਅਤੇ ਇਸ ਨੂੰ ਉਹਨਾਂ ਤੋਂ ਖਤਰਾ ਹੈ।
ਸਮਗਲਰਾਂ ਅਤੇ ਵੈਲੀਆਂ ਨਾਲ ਸੰਬੰਧਿਤ ਇਹੋ ਜਿਹੇ ਬੰਦਿਆਂ ਨੂੰ ਮੈਂ ਪਹਿਲਾਂ ਵੀ ਜਾਣਦਾ ਸੀ। ਵੈਲੀਆਂ ਵਿੱਚ ਜਿਹੜੇ ਬੰਦਿਆਂ ਲਈ ਪੈਸੇ ਸਭ ਕੁਝ ਨਹੀਂ ਹੁੰਦਾ, ਉਹਨਾਂ ਲਈ ਅਣਖ, ਇੱਜ਼ਤ, ਬਚਨ ਤੇ ਦੋਸਤੀ ਜ਼ਿਆਦਾ ਵੱਡਾ ਰੁਤਬਾ ਰੱਖਦੀ ਹੈ। ਉਹ ਲੋਕ ਆਮ ਲੋਕਾਂ ਦੇ ਮੁਕਾਬਲੇ ਬਹੁਤ ਖਰੇ ਤੇ ਉੱਚੇ ਕਿਰਦਾਰ ਵਾਲੇ ਹੁੰਦੇ ਨੇ। ਇਹ ਲੋਕ ਸਭ ਤੋਂ ਔਖੇ ਸਮਿਆਂ ਵਿੱਚ ਵੀ ਸਾਥ ਨਹੀਂ ਛੱਡਦੇ। ਮੇਰਾ ਇਹੋ ਜਿਹੇ ਕਈ ਬੰਦਿਆਂ ਨਾਲ ਵਾਹ ਪਿਆ ਸੀ ਤੇ ਇਸ ਕਰਕੇ ਮੈਨੂੰ ਇਹ ਥਾਂ ਬਹੁਤ ਮਹਿਫੂਜ਼ ਲੱਗਦੀ ਸੀ। ਸਾਡੇ ਵਾਲੇ ਕਮਰੇ ਵਿੱਚ ਉਸ ਦੀ ਛੱਤ ਇਸ ਤਰ੍ਹਾਂ ਸੀ ਕਿ ਇੱਕ ਖਾਸ ਥਾਂ ਤੋਂ ਇੱਕ ਪੇਚ ਹਟਾ ਕੇ ਥੱਲੇ ਨੂੰ ਇੱਕ ਪੌੜੀ ਉਤਰ ਆਉਂਦੀ ਸੀ। ਇਸ ਪੌੜੀ ਨਾਲ ਉੱਪਰ ਚੜ੍ਹ ਕੇ ਛੱਤ ਤੇ ਕੋਈ 4 ਬਾਏ 8 ਬਾਏ 6 ਫੁੱਟ ਦਾ ਇੱਕ ਕੈਬਨ ਬਣਿਆ ਹੋਇਆ ਸੀ, ਜਿਹੜਾ ਆਵਾਜ਼ ਬੰਦ ਸੀ, ਜਿਸ ਵਿੱਚ ਗੱਦੇ ਲੱਗੇ ਹੋਏ ਸਨ। ਏਸੀ ਦੀ ਹਵਾ ਆਉਂਦੀ ਸੀ, ਟੀਵੀ, VCR, ਛੋਟਾ ਜਿਹਾ ਫਰਿੱਜ, ਤਾਸ਼, ਸ਼ਤਰੰਜ ਅਤੇ ਹੋਰ ਚੀਜ਼ਾਂ ਪਈਆਂ ਹੁੰਦੀਆਂ ਸਨ। ਜੇ ਕਿਤੇ ਖਤਰਾ ਹੋਵੇ ਜਾਂ ਤਲਾਸ਼ੀ ਹੋਵੇ ਤਾਂ ਤੁਸੀਂ ਉੱਪਰ ਚੜ੍ਹ ਕੇ ਪੌੜੀ ਉੱਪਰ ਖਿੱਚ ਲਓ ਅਤੇ ਅੰਦਰੋਂ ਨਟ ਕੱਸ ਦੇਵੋ। ਥੱਲੇ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਇੱਥੇ ਤਿੰਨ ਬੰਦੇ ਆਰਾਮ ਨਾਲ ਲੁਕ ਸਕਦੇ ਸਨ। ਇਹ ਪ੍ਰਬੰਧ ਉਹਨੇ ਆਪਣੇ ਲਈ ਕੀਤਾ ਸੀ, ਪਰ ਸਾਡੀ ਸੁਰੱਖਿਆ ਲਈ ਸਾਡੇ ਨਾਲ ਵੀ ਸਾਂਝਾ ਕਰ ਲਿਆ। ਜਦੋਂ 1992 ਵਿੱਚ ਬਹੁਤ ਸਖਤੀ ਸੀ, ਉਦੋਂ ਕਈ ਵਾਰ ਸਿੰਘ ਇੱਥੇ ਆ ਜਾਂਦੇ ਸਨ। 1996 ਵਿੱਚ ਜਦੋਂ ਮੈਂ ਫੜਿਆ ਗਿਆ ਤਾਂ ਮੈਨੂੰ ਜੇਲ੍ਹ ਵਿੱਚ ਪਤਾ ਲੱਗਾ ਕਿ ਇਸ ਵੈਲੀ ਨੂੰ ਪੁਲਿਸ ਨੇ ਫੜ ਲਿਆ ਸੀ। ਕਿਸੇ ਤਰ੍ਹਾਂ ਉਹਨਾਂ ਨੂੰ ਸਾਡੇ ਇੱਥੇ ਆਉਣ ਬਾਰੇ ਪਤਾ ਲੱਗ ਗਿਆ ਸੀ, ਪਰ ਉਹ ਬੰਦਾ ਨਹੀਂ ਮੰਨਿਆ। ਪੁਲਿਸ ਨੇ ਬਹੁਤ ਵਕਤ ਉਸ ਨੂੰ ਨਜਾਇਜ਼ ਹਿਰਾਸਤ ਵਿੱਚ ਵੀ ਰੱਖਿਆ ਅਤੇ ਉਸ ਦੇ ਘਰ ਵਾਲਿਆਂ ਨੂੰ ਬਹੁਤ ਪੈਸਾ ਵਸੂਲਿਆ ਉਹਨਾਂ ਤੋਂ। ਇਸ ਤੋਂ ਬਾਅਦ ਵੀ ਉਸ ਨੂੰ ਮਾਰ ਮੁਕਾਇਆ ਤੇ ਗੁੰਮਸ਼ੁਦਾ ਕਰਾਰ ਦੇ ਦਿੱਤਾ। ਇਹੋ ਜਿਹੇ ਬੰਦੇ ਪੰਜਾਬ ਵਿੱਚ ਹੋਰ ਵੀ ਸਨ ਜਿਹੜੇ ਸਾਡੇ ਨਾਲ ਵੀ ਸਾਂਝ ਰੱਖਦੇ ਸਨ ਤੇ ਸਰਕਾਰ ਨਾਲ ਵੀ, ਅਤੇ ਆਪਣਾ ਕੰਮ ਵੀ ਕਰਦੇ ਸਨ। ਇਹਨਾਂ 'ਚੋਂ ਕੁਝ ਕੁ ਨੂੰ ਛੱਡ ਕੇ ਬਹੁਤਿਆਂ ਨੇ ਸੰਘਰਸ਼ ਨਾਲ ਵਫਾ ਕਮਾਈ ਹੈ। ਬਹੁਤਿਆਂ ਦਾ ਸਰਕਾਰ ਨੂੰ ਪਤਾ ਵੀ ਨਹੀਂ ਲੱਗਿਆ ਕਿ ਉਹ ਦੋਵੇਂ ਪਾਸੇ ਸੰਬੰਧ ਰੱਖਦੇ ਸਨ। ਜਿਨ੍ਹਾਂ ਦਾ ਪਤਾ ਲੱਗਿਆ, ਉਹਨਾਂ ਨੂੰ ਵੱਡਾ ਨੁਕਸਾਨ ਉਠਾਉਣਾ ਪਿਆ, ਆਪਣੀ ਜਾਨ ਵੀ ਕੁਰਬਾਨ ਕਰਨੀ ਪਈ। ਇਹਨਾਂ ਵਿੱਚੋਂ ਕਈਆਂ ਨੇ ਬੜੀ ਚੜ੍ਹਦੀ ਕਲਾ ਵਿੱਚ ਤਸ਼ੱਦਦ ਝੱਲਿਆ ਤੇ ਸ਼ਹਾਦਤ ਪ੍ਰਾਪਤ ਕੀਤੀ, ਪਰ ਆਮ ਲੋਕਾਈ ਇਹੋ ਹੀ ਸੋਚਦੀ ਹੈ ਵੀ ਇਹ ਸ਼ਾਇਦ ਪੁਲਿਸ ਦੇ ਲੈਣ ਦੇਣ 'ਚ ਮਾਰੇ ਗਏ। ਜਿਹੜੇ ਸਾਡੇ ਗੁਪਤ ਸਮਰਥਕ ਸਨ, ਉਹਨਾਂ ਦੀ ਦੇਣ ਕਦੇ ਵੀ ਨਹੀਂ ਦਿੱਤੀ ਜਾ ਸਕਦੀ। khalsa ਪੰਥ ਨੂੰ ਸਦਾ ਇਹਨਾਂ ਵਫਾਦਾਰਾਂ ਉੱਤੇ ਮਾਣ ਰਹੇਗਾ ਤੇ ਪੰਥ ਇਹਨਾਂ ਨੂੰ ਸਦਾ ਆਪਣੀ ਯਾਦ ਵਿੱਚ ਸੰਭਾਲ ਕੇ ਰੱਖੇਗਾ। ਦੋਸਤੋ, ਹੁਣ ਦਿਓ ਇਜਾਜ਼ਤ। ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।